ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਅਕਸਰ ਇੱਕ ਵਿਚਾਰ ਹੋਇਆ ਕਰਦੀ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ। ਜਿਨ੍ਹਾਂ ਭਗਤਾਂ ਪਿਆਰਿਆਂ ਨੇ ਪਰਮੇਸ਼ਵਰ ਦੇ ਸਾਖਿਆਤ ਦਰਸ਼ਨ ਕੀਤੇ, ਜਿਨ੍ਹਾਂ ਨੂੰ ਸਾਹਮਣੇ ਬਿਠਾ ਕੇ ਉਹ ਵਡਿਆਈਆਂ ਦੇ ਗਿਆ, ਚਾਹੇ ਸੱਚਖੰਡ ਦੀਆਂ ਟਿਕਟਾਂ ਦੇ ਗਿਆ, ਚਾਹੇ ਪਿਆਰ ਕਰਨ ਦੇ ਵਾਅਦੇ ਦੇ ਗਿਆ, ਉਹਨਾਂ ਜਿੰਨੇ ਵਡਭਾਗ ਤੇ ਵਡਿਆਈ ਕਿਸੇ ਦੀ ਨਹੀਂ। ਪਰੰਤੂ ਜਦੋਂ ਆਪਾਂ ਹਰਬਾਣੀ ਨੂੰ ਪੜ੍ਹਦੇ ਹਾਂ, ਉਸ ਵਿੱਚ ਜਦੋਂ ਉਹਨਾਂ ਭਗਤਾਂ ਦੇ ਪੁਰਾਣੇ ਲੇਖ ਆਉਂਦੇ ਨੇ ਕਿ ਉਹਨਾਂ ਨੂੰ ਕਿਉਂ ਵਡਿਆਈਆਂ ਮਿਲੀਆਂ, ਕਿਉਂ ਪਿਆਰ ਮਿਲਿਆ, ਉਸ ਵਿੱਚ ਕਿੰਨੇ ਕੁ ਲੇਖ ਇਸ ਤਰ੍ਹਾਂ ਦੇ ਨੇ।
ਥੋੜਾ ਪਿੱਛੇ, ਥੋੜਾ ਪਿੱਛੇ, ਪਿੱਛੇ।
ਆਪਾਂ ਉਹਨਾਂ ਭਗਤਾਂ ਦੇ ਪੁਰਾਣੇ ਲੇਖ ਪੜ੍ਹਦੇ ਹਾਂ, ਉਹਨਾਂ 'ਚ ਕਿੰਨੇ ਕੁ ਲੇਖ ਇਸ ਤਰ੍ਹਾਂ ਦੇ ਨੇ ਜਿਨ੍ਹਾਂ 'ਚ ਇਹ ਲਿਖਿਆ ਗਿਆ ਇਹਨੇ ਇੰਨੇ ਯੁੱਗ ਭਗਤੀ ਕੀਤੀ ਸੀ, ਇਹਨੇ ਇੰਨੀ ਵਾਰ ਆਰਤੀ ਕੀਤੀ ਸੀ, ਇਹਨੇ ਇੰਨੀ ਵਾਰ ਮੱਥੇ ਟੇਕੇ ਸੀ, ਇਹਨੇ ਇੰਨੀ ਜ਼ਿਆਦਾ ਸੇਵਾ ਕੀਤੀ ਸੀ। ਹਾਂ, ਸੇਵਾ ਨੂੰ ਵਡਿਆਈ ਦਿੱਤੀ ਆ ਪਰਮੇਸ਼ਰ ਨੇ, ਪਰੰਤੂ ਕਿੰਨਾ ਕਾਰਨਾਂ ਕਰਕੇ ਪਰਮੇਸ਼ਵਰ ਨੇ ਉਹਨਾਂ ਭਗਤਾਂ ਨੂੰ ਲੱਖ 84 ਚੋਂ ਲੱਭ ਲੱਭ ਕੇ ਆਪਣੇ ਨਾਲ ਜੋੜਿਆ। ਜਿੰਨੇ ਕੁ ਲੇਖ ਦਾਸ ਨੇ ਪੜ੍ਹੇ ਸੁਣੇ ਨੇ, ਉਹਨਾਂ 'ਚ ਜ਼ਿਆਦਾਤਰ ਇਦਾਂ ਦੇ ਵੀ ਸੀ ਜਿਨ੍ਹਾਂ 'ਚ ਇੱਕ ਪਲ ਦੇ ਪਿਆਰ ਦੀ ਤਾਂਘ ਹੀ ਸੀ ਬਸ।
ਪ੍ਰੇਮ ਤੋਂ ਬਿਨਾਂ ਪਰਮੇਸ਼ਰ ਨੇ ਨਾ ਕੋਈ ਜਾਚ ਸਿਖਾਈ, ਨਾ ਹੀ ਲੱਗਦਾ ਕਿ ਸਿੱਖਣ ਦੀ ਲੋੜ ਹੈ, ਪਰੰਤੂ ਅਸੀਂ ਪ੍ਰੇਮ ਨੂੰ ਭੁੱਲ ਰਹੇ ਹਾਂ। ਪ੍ਰੇਮ, ਪਿਆਰ ਉਹ ਚੀਜ਼ ਹੈ ਜਿਸ ਵਿੱਚ ਕੋਈ ਮੰਗ ਨਹੀਂ ਹੁੰਦੀ, ਜਿਸ ਵਿੱਚ ਆਪਣਾ ਆਪ ਦੇਣਾ ਹੁੰਦਾ। ਸੇਵਾ ਉਹ ਰੂਪ ਹੈ ਇੱਕ ਪਿਆਰ ਦਾ, ਜਿਸ ਵਿੱਚ ਅਸੀਂ ਸੇਵਾਦਾਰ ਬਣਦੇ ਹਾਂ, ਅਸੀਂ ਕਿਸੇ ਦੇ ਅੱਗੇ ਅਧੀਨ ਹੋ ਜਾਂਦੇ ਹਾਂ ਤੇ ਦੂਜੇ ਦੇ ਸੇਵਾਦਾਰ ਬਣਦੇ ਹਾਂ। ਅਕਸਰ ਸੇਵਾ ਕੌਣ ਕਰਦਾ? ਨੌਕਰ ਕਰਦਾ, ਮਾਲਕ ਦੀ ਕਰਦਾ, ਆਪਣੇ ਤੋਂ ਵੱਡੇ ਦੀ ਛੋਟਾ ਕਰਦਾ। ਸੋ ਜਦੋਂ ਅਸੀਂ ਵੀ ਸੇਵਾ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਅਧੀਨ ਦਰਸਾਉਂਦੇ ਹਾਂ, ਆਪਣੇ ਆਪ ਨੂੰ ਛੋਟਾ, ਆਪਣੇ ਆਪ ਨੂੰ ਖਤਮ ਕਰਦੇ ਹਾਂ, ਹਉਮੈ ਨੂੰ ਖਤਮ ਕਰਦੇ ਹਾਂ। ਪਰਮੇਸ਼ਵਰ ਸੱਚਾ ਸੇਵਾਦਾਰ ਬਣਿਆ। ਸੋ ਪਹਿਲਾ ਜ਼ੋਰ ਪਿਆਰ ਤੇ ਦਈਏ ਤੇ ਪਿਆਰ ਨਾਲ ਇਹ ਹਰਬਾਣੀ ਸਰਵਣ ਕਰੀਏ ਕਿ ਜਦੋਂ ਉਸ ਪਰਮੇਸ਼ਰ ਨੇ ਪਿਆਰ ਦਿੱਤਾ ਆਪਣੇ ਪਿਆਰੇ ਭਗਤਾਂ ਨੂੰ, ਉਹਨੇ ਭਗਤੀ ਦਾ, ਭਗਤਾਂ ਦਾ ਰੁਤਬਾ ਦੇ ਦਿੱਤਾ। ਪਰੰਤੂ ਆਪ ਜੀ ਨਾਲ ਪਹਿਲਾਂ ਵੀ ਵਿਚਾਰ ਸਾਂਝਾ ਕੀਤਾ ਸੀ ਕਿ ਕਿਸੇ ਗੁਰਸਿੱਖ ਨੇ ਸੱਚੇ ਪਾਤਸ਼ਾਹ ਤੋਂ ਕੁਝ ਇਸ ਤਰ੍ਹਾਂ ਦਾ ਪ੍ਰਸ਼ਨ ਪੁੱਛਿਆ ਸੀ, ਮਾਫ ਕਰਨਾ ਸ਼ਬਦਾਵਲੀ ਗਲਤ ਹੋ ਸਕਦੀ ਹੈ, ਕਿ ਸੱਚੇ ਪਾਤਸ਼ਾਹ ਜਿੰਨੇ ਮਾਣ ਤਾਣ ਤੁਸੀਂ ਦੇ ਰਹੇ ਹੋ ਅਸੀਂ ਇਸ ਲਾਇਕ ਨਹੀਂ। ਤਾਂ ਮਹਾਰਾਜ ਨੇ ਕਿਹਾ ਸੀ ਫਿਰ ਬਣੀਏ, ਬਣੋ, ਮਾਫ ਕਰਨਾ, ਫਿਰ ਬਣੋ। ਸੋ ਇੱਕ ਲੇਖ ਹੈ, ਬਿਆਸ ਦੇ ਬਿਆਨ ਨੇ ਕੁਝ, ਉਹਦੇ ਵਿੱਚ ਭਗਤਾਂ ਦੇ ਬਾਰੇ ਵੀ ਦੱਸਿਆ ਤੇ ਸੰਸਾਰ ਬਾਰੇ ਵੀ ਦੱਸਿਆ, ਜਿਨ੍ਹਾਂ ਤੇ ਕਿਰਪਾ ਨਹੀਂ ਹੈ। ਅਸੀਂ ਆਪਣੇ ਆਪ ਨੂੰ ਤੋਲਣਾ ਹੈ, ਕਿਸੇ ਨੂੰ ਤੋਲਣ ਵਾਲਾ ਕੋਈ ਨਹੀਂ, ਸਿਰਫ ਤੋਲਾ ਇੱਕ ਹੈ, ਪਰਮੇਸ਼ਵਰ। ਅਸੀਂ ਆਪਣੇ ਆਪ ਨੂੰ ਜ਼ਰੂਰ ਤੋਲਣਾ ਹੈ ਕਿ ਅਸੀਂ ਉਹਨਾਂ ਚੋਂ ਕਿਹੜੇ ਕਰਮ ਕਿੱਦਾਂ ਦੇ ਕਰ ਰਹੇ ਹਾਂ, ਕਿਹੜੀ ਸੋਚ ਕਿੱਦਾਂ ਦੀ ਰੱਖ ਰਹੇ ਹਾਂ। ਲੇਖ ਹੈ 5 ਪੋਹ 66 ਸੰਮਤ 2, ਬੂਆ ਦਿੱਤਾ ਮਲ ਦੇ ਗ੍ਰਹਿ ਤਲਵਾੜਾ। ਬਿਆਸ ਕਹੇ ਪ੍ਰਭ ਜਨ ਭਗਤਾਂ ਖੋਲ ਪੜਦਾ, ਅੰਤਰ ਓਹਲਾ ਰਹੇ ਨਾ ਰਾਈਆ, ਅੰਤਰ ਓਹਲਾ ਰਹੇ ਨਾ ਰਾਈਆ। ਹਰ ਜਨ ਤੇਰੀ ਮੰਜ਼ਿਲ ਜਾਏ ਚੜ੍ਹਦਾ, ਮਨ ਵਾਸਨਾ ਸਕੇ ਨਾ ਕੋਈ ਅਟਕਾਈਆ। ਅਸੀਂ ਜਦੋਂ ਪਰਮੇਸ਼ਵਰ ਦੇ ਕੋਲ ਵੀ ਬੈਠਦੇ ਹਾਂ, ਉਦੋਂ ਵੀ ਮਨ ਦੀਆਂ ਤੇ ਸੰਸਾਰ ਦੀਆਂ ਕਿੰਨੀਆਂ ਇੱਛਾਵਾਂ ਲੈ ਕੇ ਬੈਠਦੇ ਹਾਂ।
ਦਰਸ਼ਨ ਪਾਵੇ ਤੇਰੇ ਘਰ ਦਾ, ਜਿਸ ਗ੍ਰਹਿ ਨਿਰਗੁਣ ਨੂਰ ਜੋਤ ਰੁਸ਼ਨਾਈਆ, ਤੂੰ ਹੀ ਤੂੰ ਹੀ ਰਹੇ ਪੜਦਾ, ਪਰਮਾਤਮ ਤੇਰਾ ਢੋਲਾ ਗਾਈਆ। ਉਸ ਪਰਮੇਸ਼ਵਰ ਤੋਂ ਬਿਨਾਂ ਕੁਛ ਦਿਖੇ ਹੀ ਨਾ, ਸਿਰਫ ਉਹੀ ਦਿਖੇ। ਅੰਮ੍ਰਿਤ ਰਸ ਲਵੇ ਤੇਰੇ ਸਰੋਵਰ ਸਰਦਾ, ਬੂੰਦ ਸਵੰਤੀ ਦੇਣੀ ਮੁਖ ਚੁਆਈਆ। ਕਲਯੁਗ ਕੂੜਾ ਲੇਖਾ ਮੁਕਾ ਕਲ ਦਾ, ਮਮਤਾ ਮੋਹ ਰਹੇ ਨਾ ਰਾਈਆ, ਮਮਤਾ ਮੋਹ ਰਹੇ ਨਾ ਰਾਈਆ। ਜਨ ਭਗਤਾਂ ਝਗੜਾ ਰਹੇ ਨਾ ਕਪਟ ਛਲ ਦਾ, ਅਛਲ ਛਲ ਧਾਰੀ ਦੇਣੀ ਮਾਣ ਵਡਿਆਈਆ। ਬਿਨ ਤੇਰੀ ਕਿਰਪਾ ਨਾਮ ਸੰਦੇਸ਼ਾ, ਕਾਇਆ ਮੰਦਰ ਕੋਈ ਨਾ ਘੱਲਦਾ। ਰਸਨਾ ਪੜ੍ਹ ਪੜ੍ਹ ਸਰਵਣ ਸੁਣ ਸੁਣ, ਥੱਕੀ ਸਰਬ ਲੋਕਾਈਆ। ਇੱਥੇ ਵੀ ਇੱਕ ਰਸਨਾ ਬੋਲ ਰਹੀ ਆ, ਸਰਵਣ ਸੁਣ ਰਹੇ ਨੇ, ਪਰੰਤੂ ਕੀ ਅਸੀਂ ਸਿਰਫ ਥੱਕ ਹੀ ਰਹੇ ਹਾਂ ਜਾਂ ਕੋਈ ਅਸਰ ਵੀ ਲੈ ਰਹੇ ਹਾਂ? ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤ ਲੈਣੇ ਜਗਾਈਆ। ਬਿਆਸ ਕਹੇ ਸ੍ਰੀ ਭਗਵਾਨ, ਮੈਂ ਤੱਕਾਂ ਕਲਯੁਗ ਚਾਰ ਕੁੰਟ ਅੰਧੇਰਾ, ਨਿਰਗੁਣ ਨੂਰੀ ਜੋਤ ਚੰਦ ਨਾ ਕੋਈ ਰੁਸ਼ਨਾਈਆ। ਜਗਤ ਵਾਸਨਾ ਮਮਤਾ ਮੋਹ, ਗਿੜਿਆ ਉਲਟਾ ਗੇੜਾ। ਹਰ ਬਾਣੀ ਗਵਾਹ ਹੈ ਇਸ ਚੀਜ਼ ਦੀ ਕਿ ਭਗਤ ਸਿਰਫ ਪਰਮੇਸ਼ਵਰ ਦੇ ਚਰਨਾਂ ਦਾ ਪਿਆਰ ਮੰਗਦਾ, ਹੋਰ ਕੁਛ ਨਹੀਂ ਮੰਗਦਾ। ਜਗਤ ਵਾਸਨਾ ਮਮਤਾ ਮੋਹ, ਗਿੜਿਆ ਉਲਟਾ ਗੇੜਾ, ਮਾਰਗ ਸੱਚ ਸਤ ਨਾ ਕੋਈ ਵਿਖਾਈਆ। ਤ੍ਰਿਸ਼ਨ ਵਿਕਾਰ ਪਿਆ ਝੇੜਾ, ਹੰਗਤਾ ਗੜ੍ਹ ਵਿੱਚ ਲੜਾਈਆ। ਹੰਗਤਾ ਨੂੰ ਅਕਸਰ ਅਸੀਂ ਹੰਕਾਰ ਜਾਂ ਗੁੱਸੇ ਵਾਲਾ ਰੂਪ ਹੀ ਦੇਖਦੇ ਹਾਂ, ਪਰੰਤੂ ਮੈਂ ਦੀ ਹੋਂਦ ਦਾ ਅਹਿਸਾਸ ਹੋਣਾ ਵੀ ਇੱਕ ਹਉਮੈ ਦਾ ਰੂਪ ਹੈ ਕਿ ਮੈਂ ਕੁਛ ਹਾਂ, ਮੈਂ ਕੋਈ ਭਗਤੀ ਕਰਨੀ ਆ, ਮੈਂ ਕੋਈ ਚੰਗੇ ਕਰਮ ਕਰਨੇ ਆ। ਅਸੀਂ ਵਿਚਾਰ ਕਰਨੀ ਹੈ ਅੱਜ ਸਵੇਰ ਤੋਂ ਆਪ ਖੁਦ ਅਸੀਂ ਕਿੰਨੀ ਵਾਰੀ ਹੰਗਤਾ ਦਾ ਅਹਿਸਾਸ ਕੀਤਾ ਆਪਣੇ ਅੰਦਰ। ਦੀਨ ਮਜ਼ਹਬ ਜਾਤ ਪਾਤ ਊਚ ਨੀਚ ਰਾਉ ਰੰਕ, ਕਰੇ ਨਾ ਕੋਈ ਹੱਕ ਨਿਬੇੜਾ। ਪੁਰਖ ਅਕਾਲ ਦੀਨ ਦਿਆਲ ਸਮਰੱਥ ਸੁਆਮੀ ਅੰਤਰਜਾਮੀ, ਪਾਰ ਬ੍ਰਹਮ ਪਤ ਪਰਮੇਸ਼ਵਰ ਮਿਲਣ ਕੋਇ ਨਾ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸਾਚਾ ਹੁਕਮ ਇੱਕ ਵਰਤਾਈਆ। ਬਿਆਸ ਕਹੇ ਪ੍ਰਭ ਭਗਤਾਂ ਦੀ ਅੰਤਰ ਵੇਖ ਖਾਹਿਸ਼, ਬਾਹਰੋਂ ਸਮਝ ਕਿਛ ਨਾ ਆਈਆ। ਜਿਹੜੇ ਜਿਹੜੇ ਦਿਵਸ ਰੈਣ ਤੇਰੀ ਕਰਨ ਤਲਾਸ਼, ਅੱਠੇ ਪਹਿਰ ਬੇਬਲ ਹੋ ਕੇ ਢੋਲੇ ਗਾਈਆ।
ਠੀਕ ਹੈ, ਪਰਮੇਸ਼ਵਰ ਦੇ ਦਰਸ ਕੀਤੇ, ਠੀਕ ਹੈ, ਪਰਮੇਸ਼ਵਰ ਦੇ ਦਰਸ ਕਰਦੇ ਹਾਂ, ਪਰ ਜਦੋਂ ਦੂਰ ਹੁੰਦਾ, ਜਦੋਂ ਦਰਸ ਦਾ ਅਹਿਸਾਸ ਨਹੀਂ ਹੁੰਦਾ, ਜਦੋਂ ਜਿਸ ਦੇ ਮਨ ਵਿੱਚ ਵੀ ਉਸ ਦੇ ਨਾਲ ਹੋਣ ਦਾ ਅਹਿਸਾਸ ਨਹੀਂ ਹੁੰਦਾ, ਕੀ ਅਸੀਂ ਬੇਬਲ ਹੁੰਦੇ ਹਾਂ? ਸੱਚਾ ਪਿਆਰ ਹੋਵੇ ਤਾਂ ਇੱਕ ਪਲ ਦੀ ਵੀ ਦੂਰੀ ਝੱਲੀ ਕਿੱਦਾਂ ਜਾਵੇ? ਤੂੰ ਹੀ ਤੂੰ ਹੀ ਮਾਰਨ ਇੱਕ ਆਵਾਜ਼, ਆਪ ਆਪਣਾ ਗਏ ਗਵਾਈਆ। ਆਪ ਜੀ ਦੇ ਤਾਂ ਲਈ, ਆਪ ਜੀ ਲਈ ਤਾਂ ਨਹੀਂ, ਆਪਣੇ ਆਪ ਲਈ ਤਾਂ ਕਹਿ ਸਕਦਾ। ਆਪਣਾ ਆਪ ਤਾਂ ਕੀ ਗਵਾਉਣਾ ਸੀ, ਆਪਣੀਆਂ ਚੀਜ਼ਾਂ ਨਹੀਂ ਛੱਡ ਪਾ ਰਹੇ ਅਸੀਂ, ਆਪਣੇ ਰਿਸ਼ਤੇ ਨਹੀਂ ਛੱਡ ਪਾ ਰਹੇ। ਤੂੰ ਹੀ ਤੂੰ ਹੀ ਮਾਰਨ ਇੱਕ ਆਵਾਜ਼, ਆਪ ਆਪਣਾ ਗਏ ਗਵਾਈਆ। ਉਹਨਾਂ ਦਾ ਅੰਦਰ ਵੜ ਕੇ ਮੰਦਰ ਚੜ੍ਹ ਕੇ ਕਾਇਆ ਕਾਬੇ ਖੋਲ ਰਾਜ, ਰਿਜਕ ਰਹੀਮ ਦੇ ਵਡਿਆਈਆ। ਅੰਤਰ ਮਿਟੇ ਅੰਧੇਰੀ ਰਾਤ, ਨਿਰਗੁਣ ਨੂਰ ਜੋਤ ਕਰ ਰੁਸ਼ਨਾਈਆ। ਅਸੀਂ ਅਕਸਰ ਸਾਰੇ ਹੀ, ਹਰ ਕੋਈ ਲਗਭਗ ਇਹ ਵਿਚਾਰ ਰੱਖਦਾ ਕਿ ਜੋ ਪਰਮੇਸ਼ਵਰ ਨੇ ਮੈਨੂੰ ਸਮਝਾਇਆ ਜਾਂ ਫਿਰ ਜੋ ਮੈਨੂੰ ਸਮਝ ਆ ਉਹ ਸਹੀ ਹੈ। ਜੇਕਰ ਸਹੀ ਹੈ ਵੀ ਤਾਂ ਵੀ ਕੀ ਜਾਂਦਾ ਜੇ ਅਸੀਂ ਰੋਜ਼ ਇੱਕ ਵਾਰ ਨਹੀਂ, 10 ਵਾਰ ਨਹੀਂ, ਵਾਰ-ਵਾਰ ਵਾਰ-ਵਾਰ ਇਹ ਅਰਦਾਸ ਕਰੀ ਚੱਲੀਏ ਕਿ ਜਿੱਥੇ ਗਲਤੀ ਆ ਮੈਨੂੰ ਸਮਝਾ, ਇਸ ਚੀਜ਼ ਦੀ ਥਾਂ ਤੇ ਕਿ ਫਲਾਣੇ ਗਲਤ ਆ ਮੈਂ ਉਹਨੂੰ ਸਮਝਾ ਲਵਾਂ। ਅੰਦਰ ਦੀ ਅੰਧੇਰੀ ਰਾਤ ਅਸੀਂ ਆਪਣੀ ਮਿਟਾਉਣ ਦੀ ਕਿੰਨੀ ਵਾਰੀ ਗੱਲ ਕਰਦੇ ਹਾਂ। ਅੰਤਰ ਮਿਟੇ ਅੰਧੇਰੀ ਰਾਤ, ਨਿਰਗੁਣ ਨੂਰ ਜੋਤ ਕਰ ਰੁਸ਼ਨਾਈਆ। ਸਾਚੇ ਨਾਮ ਦੀ ਬਖਸ਼ ਅਗੰਮੀ ਦਾਤ, ਜੋ ਆਦਿ ਜੁਗਾਦਿ ਜੁਗ ਚੌਪੜੀ ਗੁਰ ਅਵਤਾਰਾਂ ਪੈਗੰਬਰਾਂ ਰਿਹਾ ਵਰਤਾਈਆ। ਬਿਨ ਰਸਨਾ ਜਿਹਵਾ ਤੋਂ ਦੱਸ ਆਪਣੀ ਗਾਤ, ਨਿਰੇ ਅੱਖਰ ਵਿੱਚੋਂ ਆਪਣਾ ਨਾਮ ਦ੍ਰਿੜਾਈਆ। ਔਖੀ ਮੰਜ਼ਲ ਰਹਿਬਰ ਹੋ ਕੇ ਮਿਟਾ ਵਾਟ, ਜੀਵਨ ਜੁਗਤੀ ਸਾਚੀ ਭਗਤੀ ਸਤ ਸੱਚ ਇੱਕ ਸਮਝਾਈਆ। ਕਿਰਪਾ ਕਰ ਪੁਰਖ ਅਬਿਨਾਸ਼, ਸਭ ਕਿਛ ਤੇਰੇ ਹਾਥ। ਹਾਂ, ਇੱਥੇ ਗੱਲ ਕੋਈ ਹੋਰ ਕੀਤੀ ਗਈ ਹੈ, ਪਰੰਤੂ ਇਹ ਇੱਕ ਟੁਕੜਾ, ਇੱਕ ਅੰਸ਼ ਜੋ ਹੈ, ਸਭ ਕੁਝ ਤੇਰੇ ਹਾਥ, ਇਸ ਦਾ ਅਰਥ ਅਸੀਂ ਜ਼ਿੰਦਗੀ ਦੇ ਹਰ ਇੱਕ ਸਮੇਂ ਦੇ ਉੱਤੇ, ਹਰ ਇੱਕ ਲਮਹੇ ਦੇ ਉੱਤੇ ਢੁਕਾ ਸਕਦੇ ਹਾਂ। ਜੇ ਸਭ ਕੁਝ ਉਹਦੇ ਹੱਥ ਆ ਤਾਂ ਫਿਰ ਅਸੀਂ ਕਿਉਂ ਕਹਿੰਦੇ ਹਾਂ ਕਿ ਅਸੀਂ ਜ਼ੋਰ ਲਾਇਆ, ਮੈਂ ਕੁਛ ਕੀਤਾ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਗਲਤ ਕਰਤਾ, ਉਹਨੇ ਮੈਨੂੰ ਕੁਛ ਕਹਿਤਾ, ਮੈਂ ਉਹਨੂੰ ਕੁਛ ਕਹਿਤਾ। ਜੇ ਸਭ ਕੁਛ ਪਰਮੇਸ਼ਵਰ ਦੇ ਹੱਥ ਹੈ ਤਾਂ ਫਿਰ ਗੁੱਸਾ, ਗਿਲਾ, ਝਗੜਾ ਕਿਸੇ ਨਾਲ ਕੋਈ ਰਹਿ ਹੀ ਨਹੀਂ ਜਾਣਾ ਚਾਹੀਦਾ, ਕਿਉਂਕਿ ਕਰਨ ਕਰਾਉਣ ਵਾਲਾ ਸਭ ਉਹ ਹੈ, ਸਭ ਕੁਛ ਉਹਦੇ ਹੱਥ 'ਚ, ਉਹਦੀ ਮਰਜ਼ੀ ਤੋਂ ਬਿਨਾਂ, ਉਹਦੀ ਰਜ਼ਾ ਤੋਂ ਬਿਨਾਂ ਕੋਈ ਕੁਛ ਨਹੀਂ ਕਰ ਰਿਹਾ। ਜੇ ਗੁੱਸਾ ਕਰਨਾ ਤਾਂ ਉੱਤੇ ਕਰੀਏ ਨਾ ਵੀ ਤੇਰੀ ਰਜ਼ਾ 'ਚ ਇਹ ਕੁਛ ਕਿਉਂ ਹੋ ਰਿਹਾ, ਇਨਸਾਨਾਂ ਤੇ ਕਿਉਂ ਗੁੱਸਾ ਕਰ ਰਹੇ ਹਾਂ? ਜਦੋਂ ਅਸੀਂ ਕੁਛ ਗਲਤ ਕਰਮ ਕਰਦੇ ਹਾਂ, ਅਸੀਂ ਝੱਟ ਕਹਿ ਦਿੰਦੇ ਹਾਂ ਪਰਮੇਸ਼ਰ ਨੇ ਕਰਾਤਾ, ਤੇ ਦੂਜਿਆਂ ਦੀ ਵਾਰੀ। ਕਿਰਪਾ ਕਰ ਪੁਰਖ ਅਬਿਨਾਸ਼, ਸਭ ਕਿਛ ਤੇਰੇ ਹਾਥ, ਜਨ ਭਗਤ ਸੁਹੇਲੇ ਤੇਰੇ ਦਾਸ, ਸੇਵਕ ਧੁਰ ਦੇ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਸ੍ਰੀ ਭਗਵਾਨ ਕਹੇ ਬਿਆਸ, ਮੈਂ ਆਪਣੀ ਦਇਆ ਕਮਾਵਾਂਗਾ। ਸੱਚਖੰਡ ਨਿਵਾਸੀ ਪੁਰਖ ਅਬਿਨਾਸ਼ੀ ਹੋ ਕੇ ਵੇਖ ਵਿਖਾਵਾਂਗਾ। ਘਟ ਨਿਵਾਸੀ ਨਿਰਗੁਣ ਧਾਰ ਵੇਸ ਵਟਾਵਾਂਗਾ। ਜੁਗ ਜਨਮ ਦੀ ਪੂਰੀ ਕਰਕੇ ਆਸੀ, ਭਗਤ ਸੁਹੇਲੇ ਆਪਣੇ ਰੰਗ ਰੰਗਾਵਾਂਗਾ। ਜਦੋਂ ਕੋਈ ਕਿਸੇ ਚੀਜ਼ ਦੇ, ਕਿਸੇ ਦੇ ਰੰਗ 'ਚ ਰੰਗਿਆ ਹੁੰਦਾ, ਉਹਦੀ ਮਨ ਦੀ, ਉਹਦੀ ਅੰਦਰਲੀ ਸਥਿਤੀ ਤੇ ਬਾਹਰਲੀ ਸਥਿਤੀ ਕਿੱਦਾਂ ਦੀ ਹੁੰਦੀ ਹੈ ਤੇ ਸਾਡੀ ਕਿੱਦਾਂ ਦੀ ਹੈ, ਜ਼ਰੂਰ ਵਿਚਾਰ ਕਰਨੀ ਹੈ। ਜੁਗ ਜਨਮ ਦੀ ਪੂਰੀ ਕਰਕੇ ਆਸੀ, ਭਗਤ ਸੁਹੇਲੇ ਆਪਣੇ ਰੰਗ ਰੰਗਾਵਾਂਗਾ। ਮਾਨਸ ਜਨਮ ਕਰ ਰਹਿ ਰਾਸੀ, ਰਸਤਾ ਤੁਰਦਾ ਇੱਕ ਵਿਖਾਵਾਂਗਾ। ਜਿੱਥੇ ਇੱਕੋ ਪਵੇ ਰਾਸੀ, ਗੋਪੀ ਕਾਹਨ ਆਪਣੀ ਖੇਲ ਪ੍ਰਗਟਾਵਾਂਗਾ। ਜਨਮ ਜਨਮ ਦੀ ਮੇਟ ਕੇ ਵਾਟੀ, ਲੱਖ 84 ਪੰਧ ਮੁਕਾਵਾਂਗਾ। ਨਾਤਾ ਜੋੜ ਕੇ ਨਿਰਗੁਣ ਧਾਰ ਕਮਲਾ ਪਾਤੀ, ਪਤ ਪਰਮੇਸ਼ਵਰ ਹੋ ਕੇ ਨਜ਼ਰੀ ਆਵਾਂਗਾ। ਗੁਰ ਅਵਤਾਰ ਪੈਗੰਬਰਾਂ ਜੋ ਲੇਖਾ ਲਿਖਿਆ ਕਲਮ ਦਵਾਤੀ, ਸ਼ਹਾਦਤ ਵਿੱਚ ਵੇਦ ਪੁਰਾਣ ਸ਼ਾਸਤਰ ਸਿਮਰਤ ਅੰਜੀਲ ਕੁਰਾਨ, ਖਾਣੀ ਬਾਣੀ ਸਰਬ ਭੁਗਤਾਵਾਂਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਕਰ ਵਿਖਾਵਾਂਗਾ। ਪਰਮੇਸ਼ਵਰ ਨੇ ਸੱਚੀ ਕਰਨੀ ਕਰ ਲੈਣੀ ਹੈ। ਜਿਨ੍ਹਾਂ ਨੂੰ ਪਰਮੇਸ਼ਵਰ ਨੇ ਭਗਤ ਕਿਹਾ, ਉਹਨਾਂ ਨੂੰ ਸੱਚੇ ਰਾਹ ਵੀ ਪਾ ਲੈਣਾ। ਜੋ ਉਹਨੇ ਕਰਨਾ ਉਹ ਕਰ ਹੀ ਲੈਣਾ। ਸਾਰੇ ਸੰਸਾਰ ਨੇ ਇੱਕ ਰਸਤੇ ਤੇ ਚੱਲਣਾ ਹੀ ਚੱਲਣਾ ਹੈ। ਉਹਨੇ ਆਪਣਿਆਂ ਨੂੰ ਤਾਂ ਚਲਾ ਹੀ ਲੈਣਾ ਜਿਨ੍ਹਾਂ ਨੂੰ ਉਹਨੇ ਆਪਣਾ ਕਿਹਾ, ਪਰੰਤੂ ਅਸੀਂ ਇੱਕ ਵਿਚਾਰ ਕਰਨੀ ਹੈ ਕਿ ਦੋ ਤਰ੍ਹਾਂ ਦੇ ਬੱਚੇ ਮਾਂ ਪਿਓ ਦੀ ਗੱਲ ਮੰਨਦੇ ਨੇ, ਇੱਕ ਕੁੱਟ ਖਾ ਕੇ ਡਰਦੇ ਮਾਰੇ, ਦੂਜੇ ਉਹਨਾਂ ਦੇ ਇੱਜ਼ਤ ਤੇ ਪਿਆਰ ਦੇ ਲਈ। ਅਸੀਂ ਲਾਡਲੇ ਬਣਨਾ ਜਾਂ ਚੰਡੇ ਹੋਏ ਬਣਨਾ, ਕਿੱਦਾਂ ਦਾ ਪਿਆਰ ਪਰਮੇਸ਼ਵਰ ਤੋਂ ਲੈਣਾ, ਕਿੱਦਾਂ ਦੀਆਂ ਦਾਤਾਂ ਲੈਣੀਆਂ, ਅਸੀਂ ਖੁਦ ਵਿਚਾਰ ਕਰਨੀ ਹੈ। ਦਾਸ ਆਪ ਜੀ ਦੇ ਸਾਹਮਣੇ ਪਹਿਲਾਂ ਵੀ ਅਰਜ਼ ਕਰਿਆ ਕਰਦਾ, ਅੱਜ ਫੇਰ ਕਰਦਾ। ਸੰਸਾਰ ਵਿੱਚ ਕਿਸੇ ਵੀ ਜੀਵ ਆਤਮਾ ਸਰੀਰ ਦੀ ਕਰਨੀ, ਕਿਸੇ ਦੇ ਵੀ, ਕਿਸੇ ਵੀ ਐਕਸ਼ਨ, ਕਿਸੇ ਵੀ ਬੋਲ ਦਾ ਗੁੱਸਾ, ਗਿਲਾ, ਸ਼ਿਕਵਾ ਨਹੀਂ ਕਰਨਾ ਚਾਹੀਦਾ।
ਮਹਾਰਾਜ ਨੇ ਬਾਣੀ 'ਚ ਵੀ ਲਿਖਿਆ, ਲੜਨਾ, ਰੁੱਸਣਾ, ਝਗੜਨਾ ਨਹੀਂ ਚੰਗੀ ਕਾਰ ਮੂਰਖਾਂ ਵਾਲੀ ਦਾ ਮਤ। ਸੋ ਪਰਮੇਸ਼ਰ ਤੋਂ ਕਿਰਪਾ ਮੰਗੀਏ, ਉਹ ਪਿਆਰ ਪਰਮੇਸ਼ਰ ਸਾਡੇ ਅੰਦਰ ਦਵੇ ਆਪਣੇ ਲਈ, ਭਗਤਾਂ ਲਈ ਤੇ ਹਰ ਜੀਵਾਤਮਾ ਲਈ, ਜਿਹੜਾ ਪਿਆਰ ਉਹਨੇ ਆ ਕੇ ਆਪਣੇ ਸਭ ਤੋਂ ਪਿਆਰੇ ਭਗਤਾਂ ਲਈ ਕੀਤਾ, ਤੇ ਜੇ ਹੋ ਸਕੇ ਤਾਂ ਉਸ ਤੋਂ ਵੀ ਜ਼ਿਆਦਾ। ਇੱਥੇ ਆਪ ਜੀ ਪਾਸੋਂ ਖਿਮਾ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।